ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਸਲਾਈਟ ਵਰਕਰ ਯੂਨੀਅਨ ਲੌਂਗੋਵਾਲ ਦੇ ਵਰਕਰਾਂ ਨੇ ਡਾਇਰੈਕਟਰ ਸਲਾਈਟ ਦੇ ਨਾਂ ਸੌਂਪਿਆ ਮੰਗ ਪੱਤਰ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਸਲਾਈਟ ਵਰਕਰ ਯੂਨੀਅਨ ਲੌਂਗੋਵਾਲ ਵੱਲੋਂ ਪ੍ਰਧਾਨ ਬਲਤੇਜ ਸਿੰਘ ਦੀ ਅਗਵਾਈ ਹੇਠ ਅੱਜ ਡਾਇਰੈਕਟਰ ਸਲਾਈਟ ਦੇ ਨਾਂ ਰਜਿਸਟਰਾਰ ਸੰਤੁਸ਼ ਅਰੋੜਾ ਨੂੰ ਮੰਗ ਪੱਤਰ ਸੌਂਪ ਕੇ ਸੰਸਥਾ ਵਿੱਚ ਕੰਮ ਕਰਦੇ ਵਰਕਰਾਂ ਦੀਆਂ ਮੰਗਾਂ ਤੋਂ ਜਾਣੂ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੂਨੀਅਨ ਦੇ ਜਨਰਲ ਸਕੱਤਰ ਜਸਵੰਤ ਸਿੰਘ, ਪ੍ਰਿਤਪਾਲ ਸਿੰਘ, ਸੁਖਬੀਰ ਸਿੰਘ ਨੇ ਦੱਸਿਆ ਕਿ ਸਲਾਈਟ ਵਿੱਚ ਵਰਕਰਾਂ ਨੂੰ ਜੋ ਸਮੱਸਿਆਵਾਂ ਆ ਰਹੀਆਂ ਹਨ, ਉਹਨਾਂ ਵੱਲੋਂ ਪਹਿਲਾਂ ਵੀ ਮੈਨੇਜਮੈਂਟ ਨੂੰ ਮਿਲਿਆ ਗਿਆ ਸੀ, ਪਰ ਅੱਜ ਲਿਖਤੀ ਤੌਰ ਤੇ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਕਿ ਵਰਕਰਾਂ ਦੀ ਤਨਖਾਹ ਹਰੇਕ ਮਹੀਨੇ 7 ਤਰੀਕ ਤੋਂ ਪਹਿਲਾਂ ਪਾਈ ਜਾਵੇ। ਸਿਕਿਉਰਿਟੀ ਗਾਰਡਾਂ ਦੀ ਸਿਕਿਉਰਿਟੀ ਕੰਪਨੀ ਵੱਲ ਜੋ ਪਿਛਲੇ ਬਕਾਏ ਹਨ, ਉਹ ਤੁਰੰਤ ਦਿੱਤੇ ਜਾਣ। ਇਸ ਤਰ੍ਹਾਂ ਸਲਾਈਟ ਵਿੱਚ 400 ਤੋਂ ਵੱਧ ਵਰਕਰ ਕੰਮ ਕਰਦੇ ਹਨ, ਤਾਂ ਇੱਥੇ ESI ਵਿਭਾਗ ਵੱਲੋਂ ਕੋਈ ਵੀ ਮੈਡੀਕਲ ਅਫਸਰ ਨਹੀਂ ਹੈ, ਮੈਡੀਕਲ ਅਫਸਰ ਮੁਹੱਈਆ ਕਰਵਾਇਆ ਜਾਵੇ। ਇਸੇ ਤਰ੍ਹਾਂ ਜੋ ਮੈਨੇਜਮੈਂਟ ਮੇਨਟੇਨੈਂਸ ਵਿਭਾਗ ਵਰਕਰ ਹਨ, ਉਹਨਾਂ ਨੂੰ ਟੂਲ ਆਪਣੇ ਖਰਚੇ ਤੇ ਲਿਆਉਣ ਲਈ ਮਜਬੂਰ ਕੀਤਾ ਜਾਂਦਾ ਹੈ। ਟੂਲ ਸੰਸਥਾ ਵੱਲੋਂ ਜਾਂ ਠੇਕੇਦਾਰ ਵੱਲੋਂ ਮੁਹੱਈਆ ਕਰਵਾਏ ਜਾਣ ਅਤੇ ਸਾਰੇ ਵਰਕਰਾਂ ਲਈ ਦੀਵਾਲੀ ਦਾ ਬੋਨਸ ਲਾਗੂ ਕੀਤਾ ਜਾਵੇ। ਆਗੂਆਂ ਨੇ ਦੱਸਿਆ ਕਿ ਜੇਕਰ ਸੰਸਥਾ ਵੱਲੋਂ ਮਸਲੇ ਦਾ ਕੋਈ ਹੱਲ ਨਹੀਂ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਵਿੱਚ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਉਲੀਕਿਆ ਜਾਵੇਗਾ। ਇਸ ਮੌਕੇ ਯੂਨੀਅਨ ਦੇ ਆਗੂ ਭੁਪਿੰਦਰ ਸਿੰਘ, ਜਸਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ ਆਦਿ ਵਰਕਰ ਹਾਜ਼ਰ ਸਨ।